ਆਹ ਸਮੇਂ 'ਤੇ ਨਾ ਆਪਣੇ ਪਰਿਵਾਰ ਨੂੰ ਛੱਡਣਾ ਬਹੁਤ ਔਖਾ ਹੁੰਦਾ। ਆਹ ਦੇਖੋ, ਜਦੋਂ ਵੀਰ ਤੁਰਨ ਲੱਗਿਆ ਨਾ, ਤਾਂ ਦੇਖੋ ਯਾਰ, ਪਿਓ ਦੇ ਅੱਖਾਂ ਵਿੱਚ ਪਾਣੀ ਆ ਗਿਆ ਯਾਰ। ਗਲ ਨਾਲ ਲਾ ਕੇ ਨਾ ਰੋਣ ਲੱਗ ਗਿਆ ਆਪਦੇ ਪੁੱਤ ਦੇ ਯਾਰ। ਮਾਂ ਪਿਓ ਨੂੰ ਵੀ ਪਤਾ ਹੁੰਦਾ ਆਪਣੇ ਸੁਪਨੇ ਚੂਰ ਕਰਕੇ ਨਾ ਵੀ ਸਾਡੇ ਸੁਪਨੇ ਪੂਰੇ ਕਰ ਰਿਹਾ ਮੇਰਾ ਪੁੱਤ ਯਾਰ। ਮਾਂ ਪਿਓ ਆਪਣੇ ਬੱਚੇ ਦੀ ਮਜਬੂਰੀ ਸਮਝਦੇ ਹੁੰਦੇ ਨੇ ਵੀ ਆਪਣੇ ਘਰ ਦੇ ਲਈ ਨਾ ਦੇਖੋ ਕਿੰਨਾ ਫਿਕਰ ਕਰਦਾ ਯਾਰ ਬੱਚਾ। ਦੇਖੋ ਯਾਰ, ਇਸ ਵੀਡੀਓ ਤੋਂ ਪਤਾ ਲੱਗਦਾ ਵੀ ਪਰਿਵਾਰ ਦੇ ਨਾਲ ਨਾ ਕਿੰਨਾ ਮੋਹ ਪ੍ਰੇਮ ਆ ਯਾਰ ਇਸ ਵੀਰ ਦਾ ਯਾਰ। ਤੇ ਦੇਖੋ, ਇਸ ਪਰਿਵਾਰ ਨੂੰ ਨਾ ਛੱਡਣਾ ਔਖਾ ਹੋਇਆ ਪਿਆ ਵੀਰ ਨੂੰ। ਵਿਦੇਸ਼ਾਂ ਵਿੱਚ ਕੰਮ ਕਰਨਾ ਕਿਹੜਾ ਸੌਖਾ ਹੁੰਦਾ, ਆਪਣੇ ਪਰਿਵਾਰ ਤੋਂ ਦੂਰ ਰਹਿ ਕੇ ਬਥੇਰੀਆਂ ਔਖਾਂ ਦੇਖਣੀਆਂ ਪੈਂਦੀਆਂ ਨੇ। ਚੰਗੇ ਸੰਸਕਾਰ ਨਾਲ ਆਪਣੇ ਮਾਂ ਪਿਓ ਦੀ ਮਜਬੂਰੀ ਸਮਝ ਲੈਂਦੇ ਨੇ, ਉਹਨਾਂ ਦੇ ਸੁਪਨੇ ਪੂਰੇ ਕਰਨ ਦੇ ਲਈ ਆਪ ਔਖੇ ਹੋ ਜਾਂਦੇ ਨੇ, ਆਪਣੇ ਪਰਿਵਾਰ ਨੂੰ ਨਹੀਂ ਔਖਾ ਹੋਣ ਦਿੰਦੇ। ਤਾਂ ਦੇਖੋ ਯਾਰ, ਪੁੱਤ ਨੇ ਆਪਣੇ ਪਰਿਵਾਰ ਦੇ ਲਈ ਕਿੱਡਾ ਵੱਡਾ ਫੈਸਲਾ ਲੈਤਾ ਯਾਰ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।